ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣਜੀਤਗੜ੍ਹ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਮੁਕਤਸਰ ਸਾਹਿਬ ਪੈ ਜਾਂਦਾ। ਦੋਸਤੋ, ਇੱਕ ਨੀਲੀ ਰਾਵੀ ਦਾ ਦੋਸਤੋ ਚੰਗਾ ਬੁੱਲ ਦੋਸਤੋ ਭਰਾਵਾਂ ਨੇ ਪਾਲਿਆ। ਸਾਰੀ ਬਣਦੀ ਡਿਟੇਲ ਦੋਸਤੋ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਹਰਾਂ ਤੋਂ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ? ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਨਾਂ ਦੱਸਿਓ ਆਪਣਾ।
ਮੇਰਾ ਨਾਮ ਬਲਵੀਰ ਸਿੰਘ, ਪਿੰਡ ਰਣਜੀਤਗੜ੍ਹ, ਜ਼ਿਲ੍ਹਾ ਸ੍ਰੀ ਮੁਕਤਸਰ ਮੁਕਤਸਰ ਸਾਹਿਬ।
ਠੀਕ ਆ। ਤੇ ਬਾਈ ਜੀ, ਇਹ ਝੋਟਾ ਆਪਣੇ ਘਰ ਦਾ ਹੀ ਆ?
ਹਾਂਜੀ, ਘਰ ਦਾ।
ਠੀਕ ਆ। ਕਿੰਨੀ ਉਮਰ ਹੋ ਗਈ ਬਾਈ ਜੀ ਇਹਦੀ?
ਇਹਦੀ ਤਿੰਨ ਸਾਲ ਉਮਰ ਹੋ ਗਈ ਜੀ।
ਤਿੰਨ ਸਾਲ ਉਮਰ ਹੋ ਗਈ।
ਹਾਂਜੀ।
ਠੀਕ ਆ। ਕਿਹੜੇ ਬੁੱਲ ਦਾ ਬੱਚਾ ਬਾਈ ਜੀ ਇਹ?
ਇਹ ਅਲਬਖਸ਼ ਦਾ ਬੱਚਾ।
ਅਲਬਖਸ਼ ਝੋਟੇ ਦਾ ਬੱਚਾ।
ਹਾਂਜੀ।
ਲਓ ਵੀ ਸੱਜਣੋ, ਪਿਓ ਵਾਲੇ ਪਾਸੋਂ ਵੇਖੀ ਨਾ, ਬਹੁਤ ਚੰਗੀ ਬਰੀਡ ਆ ਤੇ ਚੰਗੀ ਦੋਸਤੋ ਖਾਨਦਾਨੀ ਦੇ ਵਿੱਚੋਂ ਆ। ਨੀਲੀ ਰਾਵੀ ਦਾ ਬੁੱਲ ਆ ਦੋਸਤੋ, ਚੈਂਪੀਅਨ ਇਹਦਾ ਪਿਓ ਰਹਿ ਚੁੱਕਿਆ। ਤੇ ਦੋਸਤੋ ਇਹਦੇ ਚਿੰਨ ਵੀ ਦੋਸਤੋ ਬਹੁਤ ਚੰਗੇ ਚਿੰਨ ਆ ਤੇ ਸੋਹਣੇ ਕੱਦ ਕਾਠ ਵਾਲਾ ਝੋਟਾ ਦੋਸਤੋ। ਤੇ ਬਾਈ ਜੀ, ਇਹ ਕੋਈ ਆਪਾਂ ਛੋਟੀ ਉਮਰ ਦੇ ਵਿੱਚ ਤੁਸੀਂ ਦੱਸਦੇ ਸੀ ਕਿਹੜੇ ਮੇਲੇ ਤੇ ਪਾਇਆ ਸੀ?
ਇਹ ਆਪਾਂ ਬਠਿੰਡੇ ਜ਼ਿਲ੍ਹੇ ਦੇ ਫੂਲੇ ਵਾਲਾ ਪਿੰਡ ਵਿੱਚ ਪਾਇਆ ਸੀਗਾ ਜੀ ਮੇਲੇ।
ਫੂਲੇ ਵਾਲੇ ਮੇਲੇ ਮੇਲੇ ਦੇ ਵਿੱਚ।
ਹਾਂਜੀ।
ਠੀਕ ਹੈ। ਉੱਥੇ ਬਾਈ ਕਿੰਨਵਾਂ ਸਥਾਨ ਇਹਨੇ ਹਾਸਲ ਕੀਤਾ ਸੀ?
ਉੱਥੇ ਥਰਡ ਪ੍ਰਾਈਜ਼ ਲਿਆ ਸੀਗਾ ਜੀ।
Third prize. ਤੇ ਬਾਈ ਉਦੋਂ ਕਿੰਨੀ ਕੁ ਉਮਰ ਸੀ ਲਗਭਗ?
ਇਹਦੀ ਛੇ ਮਹੀਨੇ ਉਮਰ ਸੀਗੀ ਜੀ।
ਛੇ ਮਹੀਨਿਆਂ ਦੇ ਵਿੱਚ ਦੋਸਤੋ ਇਹ ਝੋਟਾ ਬੱਚਾ ਸੀ ਜਦੋਂ, ਉਦੋਂ ਚੈਂਪੀਅਨ ਆਇਆ ਸੀ ਦੋਸਤੋ। ਤੇ ਬਾਈ ਜੀ, ਇਹਦੀ ਮਦਰ ਰਿਕਾਰਡ ਦੀ ਗੱਲ ਕਰੀਏ, ਕਿੰਨਾ ਕੁ ਦੁੱਧ ਰਿਹਾ?
ਇਹਦੀ ਮਾਂ ਦਾ ਅਠਾਰਾਂ ਉੱਨੀ ਲੀਟਰ ਦੁੱਧ ਸੀਗਾ ਜੀ।
ਅਠਾਰਾਂ ਤੋਂ ਉੱਨੀ ਲੀਟਰ ਦੇ ਵਿੱਚ ਦੁੱਧ ਸੀਗਾ।
ਹਾਂਜੀ।
ਠੀਕ ਆ। ਬਈ ਇਹਨੂੰ ਹੁਣ ਆਪਾਂ ਮੱਝਾਂ ਤੇ ਕ੍ਰੋਸਿੰਗ ਲਈ ਛੱਡਦੇ ਆ?
ਹਾਂਜੀ ਹਾਂ, ਛੱਡਦੇ ਹਾਂ।
ਠੀਕ ਆ। ਤੇ ਕੋਈ ਬੱਚਿਆਂ ਦਾ ਰਿਜ਼ਲਟ ਤਾਂ ਆਇਆ ਨਹੀਂ ਹੋਣਾ ਬਈ ਹਜੇ, ਉਮਰ ਛੋਟੀ ਆ।
ਹਜੇ ਨਹੀਂ ਆਇਆ ਜੀ। ਹਾਂਜੀ।
ਤੇ ਮੂੰਹੋਂ ਚਾਰ ਚਾਰ ਦੰਦ ਹੋ ਗਿਆ ਬਈ?
ਚੌਕ ਦੇ, ਹਾਂਜੀ, ਇੱਕ ਚੱਕੀ ਆਉਂਦਾ।
ਚੱਕੀ ਆਉਂਦਾ।
ਹਾਂਜੀ।
ਲਓ ਵੀ ਸੱਜਣੋ, ਤੋਰ ਕੇ ਵੀ ਤੁਹਾਨੂੰ ਵਿਖਾਉਣੇ ਆ। ਬਹੁਤ ਚੰਗੀ ਬਰੀਡ ਦੇ ਉੱਤੇ ਆ ਦੋਸਤੋ, ਜਿਹੜਾ ਵੀਰ ਪਸੰਦ ਕਰੂਗਾ ਤੇ ਬਾਈ ਨੇ ਦੋਸਤੋ ਇਹ ਝੋਟਾ ਸੇਲ ਕਰਨਾ। ਇਸੇ ਕਰਕੇ ਦੋਸਤੋ ਆਪਾਂ ਇਸ ਪਿੰਡ ਦੇ ਵਿੱਚ ਪਹੁੰਚ ਕੇ ਦੋਸਤੋ ਇਹ ਝੋਟੇ ਦੀ ਵੀਡੀਓ ਕਵਰ ਕਰਨ ਲੱਗੇ ਆ ਤੇ ਕੁਆਲਿਟੀ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਬਹੁਤ ਚੰਗਾ ਦੋਸਤੋ ਝੋਟਾ, ਫੇਸ ਬਿਊਟੀ ਵੇਖ ਸਕਦੇ ਆ ਦੋਸਤੋ, ਪੂਰੇ ਮੂੰਹ ਦੇ ਉੱਤੇ ਹੀ ਦੋਸਤੋ ਵਾਈਟਨੈਸ ਹੈਗੀ ਆ ਤੇ ਅੱਖਾਂ ਵੇਖ ਸਕਦੇ ਆ ਬਿਲਕੁਲ ਚਿੱਟੀਆਂ ਦੋਸਤੋ। ਚਾਰੇ ਪੈਰ ਦੋਸਤੋ ਚਿੱਟੇ ਆ, ਵੇਖ ਸਕਦੇ ਆ। ਮਗਰਲੇ ਦੋਸਤੋ ਗੋਡਿਆਂ ਤਾਈਂ ਚਿੱਟੇ ਆ।
ਪੂਛ ਦੋਸਤੋ ਉੱਪਰੋਂ ਥੋੜੀ ਫੁੱਟ ਕੁ ਦੋਸਤੋ ਕਾਲੀ ਹੈ, ਬਾਕੀ ਦੋਸਤੋ ਸਾਰੀ ਪੂਛ ਹੀ ਚਿੱਟੀ ਹੈ। ਉਮੀਦ ਆ ਵੀ ਦੋਸਤੋ ਰਿਜ਼ਲਟ ਇਹਦੇ ਬੱਚਿਆਂ ਦਾ ਚੰਗਾ ਰਿਜ਼ਲਟ ਆ ਜਾਊਗਾ। ਤੇ ਸਵੇਰ ਦਾ ਵੇਲਾ ਦੋਸਤੋ, ਉਸ ਢੰਗ ਨਾਲ ਆਪਦੀ ਟੈਸਟੀਕਲਾਂ ਦਾ ਸਾਈਜ਼ ਦਾ ਅੰਦਾਜ਼ਾ ਲਾ ਲਿਓ ਜੀ, ਕਿਉਂਕਿ ਬਾਈਆਂ ਨੇ ਸਵੇਰ ਨਵਾਤਾ ਸੀਗਾ। ਤੋਰਿਓ ਬਈ ਮਾੜਾ ਜਿਹਾ। ਇੱਕ ਨਾਰਮਲ ਪਰਿਵਾਰ ਦੇ ਵਿੱਚੋਂ ਦੋਸਤੋ ਬਾਈਆਂ ਨੇ ਝੋਟਾ ਤਿਆਰ ਕੀਤਾ। ਸੋਹਣੀ ਦੋਸਤੋ ਫੇਸ ਬਿਊਟੀ ਆ ਤੇ ਚੰਗਾ ਦੋਸਤੋ ਹੈਗਾ। ਜਿਹੜਾ ਵੀਰ ਦੋਸਤੋ ਸ਼ੌਂਕ ਰੱਖਦਾ ਤੇ ਜਾ ਕੇ ਦੋਸਤੋ ਜਿਹੜਾ ਵੀਰ ਸੇਵਾ ਕਰੂਗਾ, ਤੇ ਝੋਟੇ ਨੇ ਦੋਸਤੋ ਪੂਰਾ ਹੁਣ ਭਰਨ ਦੀ ਰੁੱਤ ਆ ਦੋਸਤੋ, ਇਹਨੇ ਹੁਣ ਭਰਨਾ ਦੋਸਤੋ। ਇਦੂੰ ਪਹਿਲਾਂ ਤਾਂ ਵਧਣ ਦੀ ਉਮਰ ਸੀਗੀ, ਵਧਣਾ ਦੋਸਤੋ ਹਜੇ ਇਹਨੇ ਹਜੇ ਵੀ ਆ ਤੇ ਪਰ ਦੋਸਤੋ ਹੁਣ ਇਹ ਭਰ ਜੂਗਾ। ਲਿਓ ਜੀ ਤੋਰ ਲਓ। ਜਿਹੜੀ ਸਿਹਤ ਬਾਨੀ ਹੈ ਦੋਸਤੋ ਹੁਣ ਹੀ ਬਾਨੀ ਹੈ ਇਹਦੀ। ਤੇ ਬਾਈ ਜੀ ਇਹਦਾ ਮੁੱਲ ਕੀ ਕਰਾਂਗੇ ਫਿਰ ਆਪਾਂ?
ਇਹਦਾ ਮੁੱਲ ਇੱਕ ਪੱਚੀ ਹੈ ਜੀ।
ਇੱਕ ਪੱਚੀ। ਲਓ ਵੀ ਸੱਜਣੋ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਿਆ ਬਾਈ ਨੇ ਮੁੱਲ ਕੀਤਾ। ਥੋੜਾ ਬਹੁਤਾ ਕੋਈ ਬਾਈ ਮਾਨਤਾਨ ਹੋ ਜੂ?
ਹਾਂਜੀ, ਕਰ ਦਿਆਂਗੇ ਜੀ ਮੌਕੇ ਤੇ ਮਾਨਤਾਨ।
ਲਓ ਵੀ ਸੱਜਣੋ, ਥੋੜਾ ਬਹੁਤਾ ਬਾਈਆਂ ਦਾ ਮਾਨਤਾਨ ਹੋ ਜੂਗਾ। ਇੱਥੇ ਦੋਸਤੋ ਆ ਕੇ ਤੁਸੀਂ ਪਿੰਡ ਰਣਜੀਤਗੜ੍ਹ ਬਾਈ ਨਾਲ ਗੱਲਬਾਤ ਕਰ ਲਓ। ਇਹ ਨੰਬਰ ਦੋਸਤੋ ਸਕਰੀਨ ਤੇ ਵੀ ਚੱਲਦਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਕਿਸੇ ਵੀ ਪਸ਼ੂ ਦੀ ਸੇਲ ਪਰਚੇਜ ਵਾਸਤੇ ਦੋਸਤੋ ਵੀਡੀਓ ਕਵਰ ਕਰਾਉਣੀ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਬਾਈ ਨਾਲ ਸੰਪਰਕ ਕਰਨਾ ਹੋਵੇ ਤਾਂ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਕਿਸਮਤ ਨਾਲ ਹੀ ਦੋਸਤੋ ਚੰਗਾ ਪਸ਼ੂ ਕਿਤੇ ਨਿਕਲਦਾ। ਤੇ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇਹ ਝੋਟਾ ਆਪਾਂ ਵਿਖਾਉਣਾ ਸੀ, ਮੂੰਹੋਂ ਚਾਰ ਦੰਦ ਤੇ ਛੋਟੀ ਉਮਰ ਦੇ ਵਿੱਚ ਹੀ ਦੋਸਤੋ ਮੇਲੇ ਦੇ ਵਿੱਚ ਭਾਗ ਲਿਆ ਇਸ ਝੋਟੇ ਨੇ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।